ਪਹਿਲਾਂ ਤਾਂ ਸਾਬਰ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ ਆਏ ਹੋਏ ਸਾਰੇ মিডিਆ ਨੂੰ ਵੈਲਕਮ ਹੈ ਅੱਜ ਅਸੀਂ ਇੱਥੇ ਵੈਲੀ 2 ਦੇ ਸਾਰੇ ਵਸਨੀਕਾਂ ਨਾਲ ਇਕੱਠੇ ਹੋਏ ਆਂ ਤੇ ਅੱਜ ਸੰਡੇ ਦਾ ਦਿਨ ਹੈ ਤੇ ਇਸ ਲਈ ਸਾਰੇ ਕਲੋਨੀ ਨਿਵਾਸੀ ਘਰ ਹੁੰਦੇ ਆ ਇਸ ਲਈ ਅਸੀਂ ਅੱਜ ਹੀ ਦੀਵਾਲੀ ਦੀ ਸੈਲੀਬ੍ਰੇਸ਼ਨ ਜਿਹੜੀ ਇੱਥੇ ਕੀਤੀ ਆ ਤੇ ਇੱਥੇ ਮੁੱਦਾ ਜਿਹੜਾ ਹੈਗਾ ਤੁਹਾਨੂੰ ਸਾਰਿਆਂ ਨੂੰ ਪਹਿਲੇ ਪਿੱਛੇ ਥੋੜਾ ਜਿਹਾ ਬਰੀਫ ਕਰ ਦਿੰਨਾ ਵੀ ਇੱਥੇ ਕੋਈ ਨਾ ਕੋਈ ਬੰਦਾ ਆ ਕੇ ਜਿਵੇਂ ਜਿੰਨਾ ਲੋਕਾਂ ਦੇ ਇੱਥੇ 2 4 10 ਪਲਾਟ ਪਏ ਆ ਉਹ ਲੋਕ ਕੀ ਕਰਦੇ ਆ ਵੀ ਡਿਊਸ ਦੇਣ ਦੀ ਜਗ੍ਹਾ ਤੇ ਸੁਸਾਇਟੀ ਦੇ ਡਿਊਸ ਆ ਉਹ ਡਿਊਸ ਦੇਣ ਦੀ ਜਗ੍ਹਾ ਤੇ ਆ ਕੇ ਕਲੋਨੀ ਨੂੰ ਬਦਨਾਮ ਕਰਨਾ ਚਾਹੁੰਦੇ ਆ ਉਹ ਕਦੇ ਆ ਕੇ ਮੇਰੇ ਤੇ ਝੂٹے ਰੋਪ ਲਾਉਂਦੇ ਆ ਕਦੇ ਕਲੋਨੀ ਦੇ ਵਸਨੀਕਾਂ ਤੇ ਰੋਪ ਲਾਉਂਦੇ ਆ ਇਹ ਲੋਕ ਜਿਹੜੇ ਰੋਜ਼ ਦਾ ਇਹਨਾਂ ਨੇ ਪਿਛਲੇ 6 ਮਹੀਨੇ ਤੋਂ ਇਹ ਡਰਾਮਾ ਕੀਤਾ ਹੋਇਆ ਵੀ ਹਰ ਮਹੀਨੇ ਕਿਸੇ ਨਾ ਕਿਸੇ ਨੂੰ ਪਰ ਲੈਂਦੇ ਆ ਉਹ ਨਵਾਂ ਬੰਦਾ ਹੁੰਦਾ ਵਿਚਾਰਾ ਉਹਨੂੰ ਗੁੰਮਰਾਹ ਕਰ ਲੈਂਦੇ ਆ ਇੱਥੇ ਇੱਕ ਪਿਛੇ ਪਾਰਕ ਹੈ ਉਥੇ ਆ ਕੇ આરોਪ ਲਾ ਕੇ ਹਨਾ ਕਲੋਨੀ ਨੂੰ ਬਦਨਾਮ ਕਰਕੇ ਚਲੇ ਜਾਂਦੇ ਆ ਅਸੀਂ ਅੱਜ ਤੁਹਾਨੂੰ ਏਸ ਲਈ ਸਾਰਿਆਂ ਨੂੰ ਇੱਥੇ ਬੁਲਾਇਆ ਵੀ ਇਹ ਕਲੋਨੀ ਜਿਹੜੀ ਆ ਵੈਲੀ 2 ਇਹਦੇ ਚ 450 ਦੇ ਕਰੀਬ ਪਲਾਟ ਹੈ ਤੇ ਇਸ ਵੇਲੇ 100 ਘਰ ਬਣੇ ਹੋਏ ਆ ਮਤਲਬ 57 ਘਰ ਸਾਡੇ ਇੱਧਰ ਵੈਲੀ 2 ਦੇ ਫਰੰਟ ਬਲਾਕ ਚ ਬਣੇ ਹੋਏ ਆ ਤੇ 43 ਘਰ ਇਹ ਤੇ ਪਿਛਲੇ ਬਲਾਕ ਚ ਬਣੇ ਹੋਏ ਆ ਟੋਟਲ 100 ਪਰਿਵਾਰ ਅਸੀਂ 100 ਦੇ 100 ਪਰਿਵਾਰ ਇੱਥੇ ਪਾਰਕ 'ਚ ਇਕੱਠੇ ਕੀਤੇ ਆ ਤੁਸੀਂ ਕਿਸੇ ਨੂੰ ਵੀ ਇੱਥੇ ਸਾਰੀ ਕਲੋਨੀ ਦੇ ਵਸਨੀਕਾਂ ਨੂੰ ਮਿਲ ਕੇ ਇਸ ਗੱਲ ਦੀ ਜਾਣਕਾਰੀ ਲੈ ਸਕਦੇ ਹੋ ਵੀ ਪਿਛਲੇ 4 ਸਾਲ ਤੋਂ ਤਾਂ ਮੈਂ ਇਹਦੀ ਮੇਨਟੇਨੈਂਸ ਕਰ ਰਿਹਾ ਸੀ ਹੁਣ ਅਸੀਂ 6 ਮਹੀਨੇ ਤੋਂ ਇਹਦੀ ਵਸਨੀਕਾਂ ਦੀ ਸੁਸਾਇਟੀ ਬਣਾਤੀ ਆ ਇਹਨੂੰ ਰਜਿਸਟਰਡ ਕਰਾ ਦਿੱਤਾ ਇਹਦੇ ਬਕਾਇਦਾ ਸਾਰੇ ਅਹੁਦੇਦਾਰ ਚੁਣ ਲਿਤੇ ਗਏ ਆ ਉਹਦੇ 'ਚ ਬੈਂਕ 'ਚ ਅਕਾਊਂਟ ਖੋਲ ਦਿੱਤਾ ਗਿਆ ਜੀਐਸਟੀ ਨੰਬਰ ਲੈ ਲਿੱਤਾ ਗਿਆ ਪੈਨ ਕਾਰਡ ਈਸ਼ੂ ਕਰਵਾ ਲਿੱਤਾ ਗਿਆ ਕਿਸੇ ਨੂੰ ਵੀ ਇੱਥੇ ਕੋਈ ਜਿਹੜੇ ਪਲਾਟ 홀ਡਰ ਡਿਊਜ਼ ਦੇ ਰਹੇ ਆ ਉਹ ਆਪਣੀ ਪੂਰੀ ਜਾਣਕਾਰੀ ਲੈਣ ਤਸੱਲੀ ਕਰਨ ਇਹ ਸਾਰਾ ਪੈਸਾ ਇਸ ਕਲੋਨੀ ਦੀ ਡਿਵੈਲਪਮੈਂਟ ਦੇ ਲਈ ਲੋੜ ਹੈ ਤੁਸੀਂ ਜਿਵੇਂ ਕਿ ਦੇਖ ਰਹੇ ਹੋ ਇੱਥੇ ਸਟਰੀਟ ਲਾਈਟ ਦਾ ਬਿੱਲ ਆਂਦਾ ਪਾਰਕਾਂ ਦੀ ਮੇਨਟੇਨੈਂਸ ਹੈ ਕਲੋਨੀਆ ਚ ਘਾਹ ਬੂਟਾ ਹੋ ਰਿਹਾ ਗਾਰਡ ਖੜੇ ਆ ਇਦਾਂ ਦੇ ਮਾਲੀ ਰੱਖੇ ਹੋਏ ਆ ਇਹ ਸਾਰੇ ਖਰਚੇ ਜਿਹੜੇ 15 ਤੋਂ 20 ਲੱਖ ਰੁਪਏ ਮਹੀਨਾ ਪਹਿਲਾਂ ਮੈਂ ਕਰ ਰਿਹਾ ਸੀ ਤੇ ਮੈਂ ਇਹਦੀ ਕਲੈਕਸ਼ਨ ਕਰਦਾ ਸੀ ਹੁਣ ਪਿਛਲੇ 6 ਮਹੀਨੇ ਤੋਂ ਸਾਰੀ ਸੁਸਾਇਟੀ ਨਾਲ ਹੈ ਤੇ ਸੁਸਾਇਟੀ ਹੀ ਇਹਨੂੰ ਹੁਣ ਸਾਰਾ ਨਾਲ ਰਲ ਕੇ ਅਸੀਂ ਮੇਨਟੇਨ ਕਰਾਂਗੇ ਜਿਹੜੇ ਡਿਊਜ਼ ਪਲਾਟਾਂ ਆਣਿਆਂ ਦੇ ਬਣਦੇ ਆ ਉਹ ਪਲਾਟਾਂ ਵਾਲੇ ਦੇਣ ਦੇ پابੰਦ ਹੈ ਬਾਕੀ ਅਸੀਂ ਜਿੰਮੇ ਪ੍ਰੋਮੋਟਰ ਦੀ ਜਿਹੜੀ ਡਿਊਟੀ ਹੈ ਉਹ ਮੈਂ ਕਰ ਰਹੇ ਹਾਂ ਜਿਹੜੀ ਬਸਨੀਕਰਾਂ ਦੀ ਡਿਊਟੀ ਹੈ ਉਹ ਕਰ ਰਹੇ ਨੇ ਇਹ ਤੇ ਸਾਰੀ ਕਲੋਨੀ ਇੱਕ ਹੈ ਇੱਥੇ ਕੋਈ ਕਿਸੇ ਦਾ ਕੋਈ ਰੌਲਾ ਨਹੀਂ ਹੈ ਨਾ ਕਿਸੇ ਦਾ ਕੋਈ ਅੱਜ ਤੱਕ ਕਿਸੇ ਨੇ ਕੋਈ ਪਲਾਟ ਦੱਬਿਆ ਨਾ ਹੀ ਕਿਸੇ ਨੇ ਕੋਈ ਪਲਾਟ ਵਾਲੇ ਨੂੰ ਰੋਕਿਆ ਹਾਂ ਅਗਰ ਉਹ ਡਿਊਸ ਦੰਦਾ ਪ੍ਰਧਾਨ ਨੇ ਸਾਡੇ ਮੈਡਮ ਦੀਆ ਆ ਇਧਰ ਵਾਈਸ ਪ੍ਰਧਾਨ ਕਪੂਰ ਸਾਹਿਬ ਨੇ ਬਾਕੀ ਸਾਰੀ ਕਲੋਨੀ ਇੱਥੇ ਹਾਜ਼ਰ ਹੈ ਅਸੀਂ ਕਿਸੇ ਨੂੰ ਕੋਈ ਤੰਗ ਪਰੇਸ਼ਾਨੀ ਕਰਦੇ ਨਾ ਹੀ ਸਾਨੂੰ ਕੋਈ ਲੋੜ ਹੈ ਸਾਡੇ ਲਈ ਜਿਹੜਾ ਕਸਟਮਰ ਹੈ ਉਹ ਰੱਬ ਦਾ ਰੂਪ ਹੈ ਸਾਡੇ ਲਈ ਸਾਡਾ ਕਸਟਮਰ ਸੈਟੀਸਫਾਈਡ ਹੈ ਸਾਡਾ ਕਾਰੋਬਾਰ ਚੱਲੇਗਾ ਸਾਡਾ ਕਸਟਮਰ ਨਰਾਜ ਹੈ ਸਾਡਾ ਕਾਰੋਬਾਰ ਨਹੀਂ ਚੱਲੇਗਾ ਇਸ ਲਈ ਅਸੀਂ ਇਹ ਸਿਧਾਂਤਾਂ ਨੂੰ ਮੁੱਖ ਰੱਖ ਕੇ ਅੱਜ ਮੈਨੂੰ 40 ਸਾਲ ਹੋ ਗਏ ਇਸ ਕੰਮ ਕਰਦੇ ਨੂੰ 40000 ਮੈਂ ਘਰ ਬਣਵਾ ਚੁੱਕਾ ਲੁਧਿਆਣੇ ਦੇ ਵਿੱਚ ਤੁਹਾਨੂੰ ਇਸ ਲਈ ਅੱਜ ਖੇਚਲ ਦਿੱਤੀ ਹੈ ਵੀ ਦੀਵਾਲੀ ਦਾ ਮੌਕਾ ਹੈ ਇੱਕ ਤਰ ਸਾਰਿਆਂ ਨੂੰ ਵਧਾਈਆਂ ਬਹੁਤ ਬਹੁਤ ਤੇ ਦੂਜੀ ਗੱਲ ਤੁਸੀਂ ਕਲੋਨੀ ਦੇ ਵਸਨੀਕਾਂ ਨਾਲ ਮਿਲ ਕੇ ਆਪਣੇ ਸਾਰੇ ਵਿਚਾਰ ਸਾਂਝੇ ਕਰ ਸਕਦੇ ਹੋ ਕਿਸੇ ਨੂੰ ਵੀ ਸਾਡੇ ਤੇ ਕਲੋਨੀ ਚ ਕੋਈ ਕਿਸੇ ਤਰ੍ਹਾਂ ਦਾ ਇਤਰਾਜ਼ ਨਹੀਂ ਹੈ ਸਾਰਿਆਂ ਨੂੰ ਮੇਨਟੇਨੈਂਸ ਚਾਹੀਦੀ ਹੈ ਸਾਰਿਆਂ ਨੂੰ ਡਿਵੈਲਪਮੈਂਟ ਚਾਹੀਦੀ ਹੈ ਤੇ ਉਹਦੇ ਲਈ ਜੋ ਗਵਰਨਮੈਂਟ ਨੇ ਰੇਰਾ ਐਕਟ ਬਣਾਤਾ ਪਾਪਰਾ ਐਕਟ ਬਣਾਤਾ ਉਹ ਹੁਣ ਸਾਰਿਆਂ ਨੂੰ ਮੰਨਣਾ ਪੈਣਾ ਇਹਦੇ ਵਿੱਚ ਕੋਈ ਪੋਲੀਟੀਕਲ ਇੰਟਰਫੇਰੈਂਸ ਨਹੀਂ ਹੋ ਸਕਦੀ ਇਹਦੇ ਚ ਕੋਈ ਗਵਰਨਮੈਂਟ ਦੀ ਇੰਟਰਫੇਰੈਂਸ ਨਹੀਂ ਹੋ ਸਕਦੀ ਕਿਉਂਕਿ ਜਿਹੜਾ ਪਾਪਰਾ ਐਕਟ ਹੈ ਪੰਜਾਬ ਗਵਰਨਮੈਂਟ ਦਾ ਸੈਂਟਰਲ ਗਵਰਨਮੈਂਟ ਦਾ ਰੇਰਾ ਐਕਟ ਹੈ ਰੇਰਾ ਮੇਨਟੇਨੈਂਸ ਐਕਟ ਹੈ ਪਾਪਰਾ ਡਵੈਲਪਮੈਂਟ ਐਕਟ ਹੈ ਤੇ ਮੇਨਟੇਨੈਂਸ ਐਕਟ ਗਵਰਨਮੈਂਟ ਆਫ ਇੰਡੀਆ ਦੇ ਅੰਦਰ ਹੈ ਉਹ ਸਾਰੇ ਮੰਨਣ ਲਈ ਪੂਰਾ ਹਿੰਦੁਸਤਾਨ ਨੂੰ ਪਾਬੰਦ ਅਗਰ ਕਿਸੇ ਪੋਲੀਟੀਸ਼ੀਅਨ ਨੇ ਉਹਨੂੰ ਆਪੋਜ਼ ਕਰਨਾ ਉਹ ਐਕਟ ਨੂੰ ਆਪੋਸ ਕਰੇ ਨਾ ਕਿ ਇੱਥੇ ਆ ਕੇ ਕਲੋਨਾਈਜ਼ਰਾਂ ਦੇ ਨੁਕਸ ਲੱਭੇ ਜਾਂ ਕੇ ਉੱਤੇ ਕਲੋਨੀਆਂ ਦੇ ਨੁਕਸ ਲੱਭੇ ਉਹ ਜਾ ਕੇ ਐਕਟ ਨੂੰ ਸਹੀ ਕਰਾ ਲੈਣ ਅਸੀਂ ਤਾਂ ਉਹਨੂੰ ਮੰਨਣ ਲਈ ਪਾਬੰਦ ਹੈ ਤੇ ਮੇਰਾ ਇਹੀ ਲੁਧਿਆਣਾ ਨਿਵਾਸੀਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਲੋਕਾਂ ਦੀ ਸੁਣੀ ਜਣਾਈ ਗੱਲ ਤੇ ਕੋਈ ਯਕੀਨ ਨਾ ਕਰੋ ਕਿਸੇ ਦਾ ਵੀ ਪਲਾਨ ਸਾਡੀ ਕਿਸੇ ਵੀ ਕਲੋਨੀ 'ਚ ਹੈ ਮੈਂ ਸਾਰੀਆਂ ਕਲੋਨੀਆਂ ਦੇ ਵਿੱਚ ਸੁਸਾਇਟੀਆਂ ਬਣਾ ਚੁੱਕਾ ਇੱਕ ਜਾਂ ਦੋ ਕਲੋਨੀਆਂ ਰਹਿੰਦੀਆਂ ਨੇ ਉੱਥੇ ਵੀ ਬਣਾਉਣ ਦੀ ਕੋਸ਼ਿਸ਼ ਜਾਰੀ ਹੈ ਕੋਈ ਵੀ ਕਿਸੇ ਦੇ ਪਲਾਟ ਨੂੰ ਕੋਈ ਨਹੀਂ ਬੰਦਾ ਛੇੜ ਸਕਦਾ ਹਾਂ ਜਿਹੜੇ ਡਿਊਜ਼ ਐ ਉਹ ਤੁਸੀਂ ਬਲਾਡਾ ਤੋਂ ਜਾਣਕਾਰੀ ਲੈ ਸਕਦੇ ਹੋ ਰੇਰਾ ਦੇ ਆਫਿਸ ਤੋਂ ਜਾਣਕਾਰੀ ਲੈ ਸਕਦੇ ਹੋ ਸਾਡੀ ਸੁਸਾਇਟੀ ਬਣੀ ਹੋਈ ਆ ਉਥੋਂ ਜਾਣਕਾਰੀ ਲੈ ਸਕਦੇ ਹੋ ਤੁਹਾਡੇ ਪਲਾਟ ਨੂੰ ਕੋਈ ਬੰਦਾ ਛੇੜ ਨਹੀਂ ਸਕਦਾ ਜਦ ਤੱਕ ਮੈਂ ਜ਼ਿੰਦਾ ਬੈਠਾ ਜਿਨੇ ਵੀ ਪਲਾਟ ਖਰੀਦਾ ਉਹਦਾ ਪਲਾਟ ਇੱਥੇ ਸਾਰਾ ਸੁਰੱਖਿਤ ਹੈ ਕਿਸੇ ਨੂੰ ਕੋਈ ਵੀ ਕੋਈ ਵੀ ਪਰੇਸ਼ਾਨੀ ਨਹੀਂ ਆਣ ਦਿੱਤੀ ਜਾਊਗੀ ਜਿਹੜੇ ਨਾਮ ਲੈਨੇ ਉਹ ਇੱਥੇ ਪਲਾਟ ਹੋਲਡਰ ਦੇ ਬੰਦੇ ਜਿਹੜੇ ਤੁਸੀਂ ਕਹਿ ਰਹੇ ਹੋ 10 12 ਮੁੰਦੇ ਤੱਕ ਤੋਂ ਪਾਰਟਿਸਿਪੇਟ ਤੁਹਾਡੇ ਨਾਲ ਨਹੀਂ ਕਰ ਰਹੇ ਉਹ ਪਲਾਟ ਹੋल्ड ਰਹਾ ਉਹਨਾਂ ਨੇ ਰੀਸੇਲ ਕਰਕੇ ਜਾਣਾ ਉਹਨਾਂ ਨੇ ਇੱਥੇ ਮੰਨ ਲਓ ਇੱਥੇ ਪਲਾਟ ਲੈ ਲਿਆ 2000 ਨੂੰ ਅੱਜ ਤੋਂ 15 ਸਾਲ ਪਹਿਲਾਂ ਅੱਜ ਇਹਦੇ ਰੇਟ 25000 ਹੋ ਚੁੱਕਾ ਸਾਰੀ ਕਲੋਨੀ ਇੱਥੇ ਹਾਜ਼ਰ ਹੈ ਤੁਸੀਂ ਕਿਸੇ ਨੂੰ ਪੁੱਛ ਲਓ ਹੁਣ 2000 ਦੀ ਚੀਜ਼ ਅੱਜ 20 ਸਾਲ ਤੋਂ ਜਿਹੜੀ ਸੁਸਾਇਟੀ ਸੰਭਾਲ ਕੇ ਬੈਠੀ ਹੈ ਕੀ ਉਹਦਾ ਕੋਈ ਉਹਦਾ ਮੇਨਟੇਨੈਂਸ ਡਿਊ ਜੋ ਰੇਡਰ ਐਕਟ ਬਣਿਆ ਉਹ ਨਹੀਂ ਬੜੇਗਾ ਨਹੀਂ ਤੁਹਾਡੇ ਨਾਲ ਪਾਰਟਿਸਿਪੇਟ ਕਿਉਂ ਨਹੀਂ ਕਰ ਰਹੇ ਨੇ ਉਹ ਪਾਰਟਿਸਿਪੇਟ ਨਹੀਂ ਕਰਦੇ ਉਹ ਇੱਥੇ ਇੱਕ ਬੰਦਾ ਹੈ ਨਾ ਅੰਦਰ ਕਲੋਨੀ ਦਾ ਇੱਕ ਵਸਨੀਕ ਹੈ ਉਹ ਉਹਨਾਂ ਦੇ ਪਲਾਟ ਰੀਸੇਲ ਕਰਦਾ ਉਹ ਉਹਨਾਂ ਨੂੰ ਸिखਾਂਦਾ ਵੀ ਤੁਸੀਂ ਡਿਊਜ਼ ਦੇਣ ਦੀ ਲੋੜ ਨਹੀਂ ਮੈਂ ਤੁਹਾਡਾ ਪਲਾਟ ਸਸਤਾ ਵੇਚ ਦੂੰਗਾ ਉਹ ਇਸ ਲਈ ਸਾਡੇ ਉਲਟ ਇੱਕ ਮਤਲਬ ਸਾਜ਼ਿਸ਼ ਕਰਦੇ ਆ ਬੈਠ ਕੇ ਵੀ ਸਾਨੂੰ ਕਿਸੇ ਤਰੀਕੇ ਡਿਊਜ਼ ਨਾ ਦੇਣੇ ਪੈਣ ਅਸੀਂ ਇਹ ਪਲਾਟ ਵੇਚ ਕੇ ਬਾਹਰੋਂ ਬਾਹਰ ਨਿਕਲ ਜਾਈਏ ਉਹਨਾਂ ਚੋਂ ਕਿਸੇ ਨੇ ਕੋਈ ਘਰ ਨਹੀਂ ਬਣਾਉਣਾ ਇਥੇ ਉਹ ਸਾਰੇ ਰੀਸੇਲ ਕਰਨ ਵਾਲੇ ਲੋਕ ਹੈ ਜਿਨ੍ਹਾਂ ਨੇ ਘਰ ਬਣਾਉਣਾ ਉਹ ਕਦੇ ਵੀ ਇਦਾਂ ਕੋਈ ਗਲਤ ਗੱਲ ਨਹੀਂ ਕਰੂਗਾ ਮੈਨੂੰ ਸੀਏ ਸਾਹਿਬ ਨੇ ਹਦਾਇਤ ਦਿੱਤੀ ਸੀ ਵੀ ਜਿਹਨੇ ਘਰ ਬਣਾਣਾ ਉਹਨੂੰ ਥੋੜੀ ਰਿਲੈਕਸ ਕਰਾ ਦਿਆ ਕਰੋ ਅਸੀਂ ਕਹਿੰਦੇ ਬਿਲਕੁਲ ਸਿਰ ਮਤੇ ਕਿਸੇ ਨੇ ਘਰ ਬਣਾਣਾ ਹੈ ਉਹ ਕਿਸੇ ਕੋਲ ਵੀ ਜਾਣ ਦੀ ਲੋੜ ਨਹੀਂ ਸੋਸਾਇਟੀ ਕੋਲ ਆਵੇ ਉਹਨੂੰ ਬਕਾਇਦਾ ਅਸੀਂ ਪਲਾਟ 홀ਡਰ ਅਗਰ ਪੁਰਾਣਾ ਵੀ ਹੈ ਤਾਂ ਵੀ ਉਹਨੂੰ ਰਿਲੈਕਸ ਕਰਾਂਗੇ ਉਹਨੂੰ ਮਤਲਬ ਇਹ ਨਹੀਂ ਹੈ ਵੀ ਉਹਦੇ ਡਿਊਜ਼ ਜੇ 1 ਰੁਪਿਆ ਬਣਦਾ ਨਾ ਤਾਂ ਉਹਨੂੰ ਅੱਧੇ ਕਰਾ ਦਾਂਗੇ ਬਟ ਉਹ ਬਸ਼ਰਤੇ ਘਰ ਬਣਾਉਣ ਵਾਲਾ ਹੋਵੇ ਇਹ ਨਹੀਂ ਵੀ ਉਹਨੇ ਰੀਸੇਲ ਕਰਨਾ ਤਾਂ ਫਿਰ ਰੀਸੇਲ ਦੇ ਜੋ ਰੇਗੂਲਰ ਐਕਟ ਹੈ ਉਹ ਆਪਣੇ ਡਿਊਜ਼ ਭਰੇ ਸੋਸਾਇਟੀ ਦੇ ਆਪਣੇ ਵਿੱਚ ਜੋ ਮਰਜ਼ੀ ਕਰੇ ਜਿਹਨੂੰ ਮਰਜ਼ੀ ਵਿੱਚ ਬਣਾਵੇ ਪੋਜੈਸ਼ਨ ਲੈਟਰ ਜਾਰੀ ਕਰਾਵੇ ਐਸ ਪਰ ਇੱਕ ਉਹ ਪੋਜੈਸ਼ਨ ਲੈਟਰ ਜਾਰੀ ਕਰਾਉਂਦੇ ਨਹੀਂ ਤੇ ਬਸ ਇੱਥੇ ਆ ਕੇ ਆ ਜਿਹੜਾ ਡਰਾਮਾ ਚੱਲ ਰਿਹਾ 6 ਮਹੀਨੇ ਤੋਂ ਤੁਸੀਂ ਦੇਖ ਰਹੇ ਹੋ ਸਾਨੂੰ ਬਦਨਾਮ ਕੀਤਾ ਜਾ ਰਿਹਾ ਸਾਡੀ ਕਲੋਨੀ ਨੂੰ ਬਦਨਾਮ ਕੀਤਾ ਜਾ ਰਿਹਾ ਅਸੀਂ ਕਿਸੇ ਤਰ੍ਹਾਂ ਦੀ ਕੋਈ ਵੀ ਗਲਤ ਗੱਲ ਅੱਜ ਤੱਕ 40 ਸਾਲ ਦੇ ਕੈਰੀਅਰ ਚ ਨਹੀਂ ਕੀਤੀ ਜੇ ਕੋਈ ਬੰਦਾ ਤੁਹਾਨੂੰ ਮਿਲ ਜੇ ਕਿਤੇ ਲੁਧਿਆਣੇ ਚ ਕੋਈ ਘੁੰਮਦਾ ਵੀ ਮੇਰੇ ਨਾਲ ਯਾਰ ਜੀਕੇ ਵਾਲਿਆਂ ਨੇ ਆ ਕਰਤੀ ਮੇਰੇ ਕੋਲ ਲਿਆਓ ਮੇਰਾ ਮੋਬਾਈਲ ਨੰਬਰ ਸਾਰਿਆਂ ਦੇ ਕੋਲ ਜਿੱਥੇ ਮਰਜੀ ਮੈਨੂੰ ਆ ਕੇ ਮਿਲ ਸਕਦਾ ਕੋਈ ਵੀ ਬੰਦਾ ਬਟ ਜੇ ਕੋਈ ਆ ਬੇਤੁੱਕੀ ਬਿਆਨਬਾਜ਼ੀ ਕਰਦਾ ਜਦੋਂ ਜਾਂ ਕੋਈ ਬੇਤੁੱਕੇ આરોਪ ਲਗਾਉਂਦਾ ਕੋਈ ਪੋਲਿਟੀਸ਼ੀਅਨ ਵੀ ਲਗਾਉਂਦਾ ਤਾਂ ਬਹੁਤ ਮਨ ਨੂੰ ਪਰੇਸ਼ਾਨੀ ਹੁੰਦੀ ਆ ਉਹਨੂੰ ਵੀ ਦੂਸਰਾ ਪੱਖ ਸੁਣਨਾ ਚਾਹੀਦਾ ਫੇਰ ਅੱਗੋ આરોਪ ਲਾਣਾ ਚਾਹੀਦਾ ਜਦ ਪੱਖ ਸੁਣਨਾ ਹੀ ਨਹੀਂ ਕਿਸੇ ਦੀ ਗੱਲ ਸੁਣਨੀ ਹੀ ਨਹੀਂ ਆਪਾਂ ਇੱਕ ਸਪਾਟ 'ਤੇ ਆ ਕੇ ਇੱਕ ਬੰਦੇ ਦੀ ਗੱਲ ਸੁਣ ਕੇ ਉਹਦੇ ਤੇ ਰਿਐਕਟ ਕਰ ਦੋ ਇਹ ਕੋਈ ਗੱਲ ਥੋੜਾ ਹੈਗੀ ਹੈ ਜੇ ਤੁਸੀਂ ਪੋਲਿਟੀਸ਼ੀਨ ਬਾਰ-ਬਾਰ ਕਹਿ ਰਹੇ ਹੋ ਕਿ ਰਾਜਨੀਤਿਕ ਬੰਦਾ ਉਹਨਾਂ ਦੇ ਪਿੱਛੇ ਹੈ ਉਹਨਾਂ ਦੇ ਪਿੱਛੇ ਪਹਿਲਾਂ ਤਾਂ ਮੌਜੂਦਾ ਰਾਜਨੀਤਿਕ ਬੰਦੇ ਸੀਗੇ ਜਿਹੜੀ ਮੌਜੂਦਾ ਗਵਰਨਮੈਂਟ ਹੈ ਅਸੀਂ ਉਹਨਾਂ ਸਾਰਿਆਂ ਨੂੰ ਤਸੱਲੀ ਕਰਾਈ ਵੀ ਪਾਈ ਆਹ ਗੱਲ ਹੈ ਆਸ ਕਲੋਨੀ ਆ ਇਹ ਸੋਸਾਇਟੀ ਆ ਰੇਰਾ ਐਕਟ ਉਹ ਸਾਰੇ ਸੈਟੀਸਫਾਈਡ ਹੋ ਗਏ ਹੁਣ ਉਹਨਾਂ ਨੇ اپੋਜੀਸ਼ਨ ਵਾਲੇ ਪੜਨੇ ਸ਼ੁਰੂ ਕਰਤੇ ਹੂੰ ਤੁਹਾਨੂੰ ਇੱਥੇ ਬੁਲਾਣ ਦੇ ਲਈ ਅੱਜ ਅਸੀਂ ਇਸੇ ਲਈ ਬੁਲਾਇਆ ਨਾ ਸਾਰੇ ਵਸਨੀਕਾਂ ਦੇ ਵਿੱਚ ਸਾਰਿਆਂ ਦਾ ਇੱਕਾ ਹੈਗਾ ਹੀ ਸਾਰਿਆਂ ਦਾ ਇੱਗਾ ਔਰ ਕੋਈ ਵੀ ਤੁਹਾਨੂੰ ਬੁਲਾ ਕੇ ਸਾਡੇ ਬਾਰੇ ਗੱਲ ਕਰਨਾ ਚਾਹੇ ਤਾਂ ਮੈਨੂੰ ਲਾਈਨ ਤੇ ਤੁਸੀਂ ਲੈ ਕੇ ਮੇਰੇ ਤੋਂ ਉਹਦਾ ਜਵਾਬ ਲੈ ਸਕਦੇ ਜਿਹੜੇ 100 ਘਰ ਨੇ 100 ਘਰਾਂ ਦੇ ਮੈਂਬਰ ਹੈਗੇ ਨੇ ਪੂਰੇ ਪੂਰੇ ਸਾਰੇ ਅਸੀਂ ਸਾਰਿਆਂ ਨੂੰ ਨਾਸਤੇ ਤੇ ਇਨਵਾਈਟ ਕੀਤਾ ਜੇ ਕੋਈ ਰਹਿ ਵੀ ਗਿਆ ਤਾਂ ਉਹ ਵੀ ਆ ਜਾਏਗਾ ਕਿਉਂਕਿ ਇਸ ਵੇਲੇ ਅਸੀਂ ਇਸੇ ਲਈ ਇਹ ਸਾਰਾ ਅੱਜ ਕੀਤਾ ਹੈ ਦਿਵਾਲੀ ਦਾ ਅਰੇਂਜਮੈਂਟ ਵੀ ਤਾਂ ਕਿ ਕੋਈ ਵੀ ਕਿਸੇ ਨੂੰ ਕੋਈ ਗਿੱਲਾ ਛਿਕਵਾ ਕਿਸੇ ਪੋਲੀਟੀਸ਼ੀਅਨ ਨੂੰ ਸਾਡੇ ਨਾਲ ਗਿੱਲਾ ਚਿਕੜਾ ਉਹ ਮੈਨਾਂ ਸਿੱਧੀ ਫੋਨ ਤੇ ਗੱਲ ਕਰ ਸਕਦਾ ਅਗਰ ਕਿਸੇ ਨੂੰ ਕੋਈ ਬੰਦਾ ਅਪਰੋਚ ਕਰਦਾ ਤਾਂ ਮੇਰੇ ਨਾਲ ਆ ਕੇ ਸੰਪਰਕ ਕਰ ਲਵੇ ਮੈਂ ਉਹਨੂੰ ਸੁਸਾਇਟੀ ਦੇ ਨੰਬਰ ਦੇ ਦੂੰਗਾ ਉਹ ਸੁਸਾਇਟੀ ਤੇ ਜਾ ਕੇ ਆਪਣਾ ਇੱਜ਼ਤ ਨਾਲ ਪੋਜੈਸ਼ਨ ਲੈਣ ਕਿਸੇ ਦੀ ਕੋਈ ਲੋੜ ਨਹੀਂ ਐ ਐਡਮਿਨਿਸਟ੍ਰੇਸ਼ਨ ਦੀ ਜਾਂ ਕਿਸੇ ਦੇ ਕੋਲ ਜਾ ਕੇ ਕੋਈ ਗੱਲ ਕਰਨ ਦੀ ਜਿਹਦਾ ਪਲਾਟ ਹੈ ਉਹ ਆਲਵੇਜ਼ ਮੋਸਟ ਵੈਲਕਮ ਉਹ ਸੁਸਾਇਟੀ ਕੋਲ ਆਵੇ ਆ ਕੇ ਆਪਣੇ ਡਿਊਜ਼ ਬਣਾਵੇ ਆਪਣਾ ਪੋਜੈਸ਼ਨ ਲੈਵੇ ਉਹ ਤਾਂ ਅਨਸੀਸਰਲੀ ਅਤੇ ਸ਼ਹਿਰ ਦੇ ਵਿੱਚ ਟੈਨਸ਼ਨ ਕਰ ਰਹੇ ਆ ਕਦੇ ਕਿਸੇ ਕੋਲ ਜਾਣਾ ਕਦੇ ਕਿਸੇ ਕੋਲ ਜਾਣਾ ਉਹਨੂੰ 扑ਟਕਾਣਾ ਮੈਟਰ ਇੱਕੋ ਹੀ ਆ ਡਿਊਜ਼ ਉਹਨਾਂ ਦੇ ਨਾਲ ਵੀ ਉਹ ਆ ਤੁਹਾਡੇ ਸਾਹਮਣੇ ਪਾਮ ਕਲੋਨੀ ਹੈ ਉਥੇ ਤਾਂ ਲੋਕਾਂ ਦੇ ਜਿੰਨਾਂ ਦੇ ਪਲਾਟ ਉਹ ਤਾਂ ਸਟ੍ਰੀਡਿਊਜ਼ ਦਿੰਦੇ ਆ ਇੱਥੇ ਸਾਡੇ ਇੱਕ ਆ ਬੰਦਾ ਅੰਦਰ ਬੈਠਾ ਉਹ ਲੋਕਾਂ ਨੂੰ ਗੁੰਮਰਾਹ ਕਰੀ ਜਾਂਦਾ ਕਰੀ ਜਾਂਦਾ ਜਿਹਦੇ ਕਰਕੇ ਨਿਊਸੈਂਸ ਹੋਈ ਜਾ ਰਹੀ ਹੈ ਬਾਕੀ ਵੀ ਦੇਖੋ ਕਿੰਨੀਆਂ ਕਲੋਨੀਆਂ ਨੇ ਲੁਧਿਆਣੇ ਚ ਮੇਰੀਆਂ ਹੋਰ ਵੀ 40 ਕਲੋਨੀਆਂ ਨੇ ਹੁਣ ਆ 2 1 2 ਦੇ ਵਿੱਚ ਜਿਹੜੇ ਹੁਣ ਬੰਦੇ ਬੈਠੇ ਆ ਤੁਹਾਨੂੰ ਮਿਲਦੇ ਆ ਰੋਜ਼ ਉਹ ਜੀ ਮੇਰੇ 20 ਲੱਖ ਬਣ ਗਏ ਉਹ ਜੀ ਮੇਰੇ 10 ਲੱਖ ਬਣ ਗਏ ਉਹ ਭਰਾਵਾ ਤੂੰ ਜੇ ਹਜ਼ਾਰ ਦਾ ਜਗ੍ਹਾ ਲੈ ਲਈ 10 ਪਲਾਟ ਖਰੀਦ ਲੈ ਕਿਸੇ ਬੰਦੇ ਨੇ ਮੰਨ ਲਓ ਉਹਦੇ ਇੱਕ ਪਲਾਟ ਦੇ 4 ਲੱਖ ਦੇ ਡਿਊਜ਼ ਬਣਦੇ ਤਾਂ 10 ਪਲਾਟਾਂ ਦਾ 40 ਲੱਖ ਹੀ ਬਣੂਗਾ ਤੇ ਜੇ ਇੱਕ ਪਲਾਟ ਦਾ ਉਹਦਾ 4-5 ਲੱਖ ਬਣੂਗਾ ਹੁਣ ਇਹ ਇਹ ਤਾਂ ਦੱਸਦਾ ਹੀ ਨਹੀਂ ਵੀ ਮੇਰੀ ਜਗ੍ਹਾ 2000 ਦਾ ਚ ਹੈ ਨਾ ਉਹ ਨਹੀਂ ਜੀ ਮੈਂ ਤਾਂ 50 ਲੱਖ ਮੰਗਦੇ ਲਾ ਮੰਗਦਾ ਕੀ ਨੇ ਆ ਭਰਾਵਾ ਸੋਸਾਇਟੀ ਦੇ ਡਿਊਜ਼ ਆ ਤੂੰ ਜਾ ਕੇ ਦੇ ਆਪਣਾ ਕੁਝੀ ਕੁਝੀ ਜੋ ਮਰਜੀ ਕਰ ਤੁਹਾਡੇ ਨਾਲ ਜਿਹੜਾ ਉਹ ਲੋਕਾਂ ਨੂੰ ਭੜਕਾ ਰਿਹਾ ਮੇਰੇ ਨਾਲ ਉਹਨੂੰ ਪਤਾ ਨਹੀਂ ਕੀ ਹੁਣ ਮੈਂ ਤਾਂ ਆ ਪਰੇਸ਼ਾਨ ਮੈਂ ਹੁਣ ਅਸੀਂ ਤੁਹਾਡੇ ਸਾਹਮਣੇ ਸਾਰੀ ਕਲੋਨੀ ਬੈਠੀ ਆ ਮੈਂ ਵਿੱਚ ਬੈਠਾ ਮੇਰਾ ਨਾ ਉਹ ਜਿਆਦਾ ਲੈਂਦੇ ਆ ਮਤਲਬ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਵੀ ਇਹਦਾ ਕਾਰੋਬਾਰ ਨਾ ਚੱਲ ਸਕੀ ਉਹਨਾਂ ਉਹ ਮੇਰੇ ਤੇ ਅਟੈਕ ਕਰਦੇ ਆ ਇੱਕ ਤਰ੍ਹਾਂ ਦਾ ਵੀ ਜੋ ਕੋਈ ਵੀ ਬਿਜ਼ਨਸਮੈਨ ਦੀ ਰੈਪਿਊਟੇਸ਼ਨ ਹੁੰਦੀ ਆ ਉਹ ਮੇਰੀ ਰੈਪਿਊਟੇਸ਼ਨ ਤੇ ਹੀ ਅਟੈਕ ਕਰਦੇ ਆ ਜਦ ਕਿ ਅਸੀਂ ਸਿੰਪਲ ਬੰਦੇ ਆ ਕੋਈ ਇਦਾਂ ਦੀ ਆਪਣੇ ਚ ਵੱਲ ਫਰੇਵ ਨਹੀਂ ਅਸੀਂ ਜਿਹੜੀ ਗੱਲ ਕਹਿੰਨੇ ਧੋਕੇ ਕਹਿੰਨੇ ਆ ਵੀ ਐਕਟਰ ਨੂੰ ਮੰਨਣਾ ਤਾਂ ਫਿਰ ਮੰਨਣਾ ਹੀ ਮੰਨਣਾ ਮੈਂ ਉਹਦੇ ਚ ਕੀ ਕਰ ਸਕਦਾ ਜੇ ਹੁਣ ਇਹਦਾ ਐਕਟ ਬਣਾਤਾ ਵਮਣ ਨੇ ਹੁਣ ਮੇਨਟੇਨੈਂਸ ਅਗਰ ਸਹੂਲਤ ਅਸੀਂ ਇਹ ਰੈਜ਼ੀਡੈਂਟ ਨੂੰ ਨਹੀਂ ਦਵਾਂਗੇ ਜਿਹੜੇ ਅੰਦਰ ਰਹਿ ਰਹੇ ਆ ਤਾਂ ਫੇਰੇ ਇਹਨਾਂ ਦੇ ਰਾਈਟ ਹੈਗੇ ਆ ਇਹ ਦੇਰਾਂ ਦੇ ਵਿੱਚ ਸਾਡੀ ਕੰਪਲੇਂਟ ਕਰ ਸਕਦੇ ਆ ਕਿਉਂਕਿ ਹਰ ਬੰਦੇ ਨੂੰ ਰਾਈਟ ਫਿਕਸ ਕਰਤੇ ਦੇਰਾਂ ਦੇ ਨੇ ਬਾਕੀ ਤੁਸੀਂ ਹੁਣ ਪ੍ਰਧਾਨ ਜੀ ਹੈ ਕਿ ਇਹਨਾਂ ਨੂੰ ਪੁੱਛ ਲੋ ਜਾਂ ਆ ਬਾਈਸ ਪ੍ਰਧਾਨ ਜੀ ਉਸ ਕਰਕੇ ਉਹ ਇੱਥੇ ਆਉਂਦੇ ਹਨ ਸਸਤੀ ਚੀਜ਼ ਲੈ ਕੇ 2000 ਅਜੇ 2000 ਰੇਟ ਹੋ ਜਾ ਬੇਚਣਾ ਚਾਹੁੰਦੇ ਆ ਅਸੀਂ ਕਹਿੰਦੇ ਆ ਕਿ ਇੱਥੇ ਰਹਿਣ ਦਸਨੀਕ ਬਣਨ ਤੇ ਫੈਸਿਲਿਟੀ ਹੋ ਜਾ ਸਭ ਨੂੰ ਪ੍ਰੋਪਰ ਮਿਲੇ ਦੋ ਚੀਜ਼ ਸਾਨੂੰ ਮਿਲੇ ਉਹਨਾਂ ਨੂੰ ਵੀ ਮਿਲੇ ਪਰ ਜੋ ਬੇਚ ਕੇ ਚਲੇ ਜਾਣਗੇ ਤੇ ਪੈਸਾ ਕਿੱਥੋਂ ਲੱਗੇਗਾ ਤੁਸੀਂ ਹੁਣ ਕਲੋਨੀ ਵਾਲੇ ਸਾਰੇ ਇਕੱਠੇ ਹੋ ਜੀ ਹਾਂ ਜੀ ਸਰ ਅਸੀਂ 90% ਤਾਂ ਕੱਟੇ ਹੀ ਨੇ 2-3% ਲੋਕੀ ਤਾਂ ਪਤਾ ਹੁੰਦਾ ਹੀ ਜੀ ਜੀ ਮਤਲਬ ਕੋਈ ਗਲਤ ਫਹਿਮੀਆਂ ਜਿਹੜੀਆਂ ਪੁਲਾ ਰਹੇ ਆ ਸਰ ਉਹ ਕੋਈ ਉਹ ਕਹਿੰ ਲੋ ਗਲਤਫਹਮ ਸਰ ਬੰਦੇ ਹੁੰਦੇ ਹੀ ਆ ਘਰ ਚ ਵੀ ਹੁੰਦੇ ਆ ਪਰਿਵ ਉਹ ਗਾਉਟ ਫੈਮਲੀ ਗਾ ਲੋ ਕੋਈ ਤੈਸੇ ਵਾਸਤੇ ਗਾ ਲੋ ਇਹ ਚੀਜ਼ ਪੋਲਿਟਿਕਸ ਵੀ ਚੱਲੀ ਆ ਰਹੀ ਹੈ ਤੇ ਕੋਈ ਨਿਸ਼ ਵੀ ਚੱਲ ਰਹੀ ਹੈ ਠੀਕ ਹੈ ਨਾ ਚਾਹ ਰਹੇ ਜਿਹੜਾ ਨਹੀਂ ਕੱਲ ਦਰਨਾਲਾ ਸਰ ਅਸੀਂ ਕਿਸੇ ਨੂੰ ਇਦਾਂ ਨਹੀਂ ਕਹਿਣਾ ਚਾਹੁੰਦੇ ਅਸੀਂ ਤਾਂ ਕਹਿੰਦੇ ਸਾਹਮਣੇ ਜਿਹੜੇ ਓਨਰ ਨੇ ਉਹ ਤਾਂ ਸਹੀ ਹੈ ਸਾਨੂੰ ਫੈਸਿਲਿਟੀ ਮਿਲ ਰਹੀ ਹੈ ਸਾਨੂੰ ਕੋਈ ਪ੍ਰੋਬਲਮ ਨਹੀਂ ਸਾਰੇ ਖੁਸ਼ ਨੇ ਇਹਨਾਂ ਦੇ ਕੰਮ ਸਰ ਜਿੱਥੇ ਜਿਹੜੇ ਤਾਂ ਬੰਦੇ ਖੁਸ਼ ਨਹੀਂ ਆਏ ਕੋਈ ਉਦੋਂ ਆਇਆ ਨਹੀਂ ਹੈਗਾ ਜਿਹੜੇ ਨਹੀਂ ਖੁਸ਼ ਹੋ ਨਹੀਂ ਆਏ ਸਮਝੋ ਠੀਕ ਹੈ ਜੀ ਸਭ ਬੰਦ ਪਰਸਨ ਰਹਿੰਦੇ ਹਾਂ ਜੀ ਹਾਂ ਜੀ ਸਾਰੇ ਸੈਟੀਸਫਾਈ ਹੋ ਜਾਂਦਾ ਸਰ ਸਾਰੇ ਸੈਟੀਸਫਾਈਡ ਨੇ ਇ ਇਹ ਫਲੈਟ ਹੋਲਡਰਾਂ ਦਾ ਤੁਹਾਨੂੰ ਪਤਾ ਮੁੱਦਾ ਸੇਮ ਹੈ ਮੈਂ ਹਰ ਵਾਰੀ ਕਹਨੀ ਆ ਉਹਨਾਂ ਦਾ ਡਿਊ ਦਾ ਮੁੱਦਾ ਹੈਗਾ ਡਿਊ ਦਾ ਜਾਤਾ ਕੋ ਸਰ ਬੈਠ ਕੇ ਆਪਣੇ ਓਨਰ ਨਾਲ ਗੱਲ ਨਹੀਂ ਕਰਦੇ ਉਹਨਾਂ ਨਾਲ ਗੱਲ ਨਹੀਂ ਕਰਦੇ ਹੱਦ ਤੱਕ ਉਹਨਾਂ ਦਾ ਨਹੀਂ ਹੋਣਾ ਸਰ ਜੀ ਉਹਨਾਂ ਨੂੰ ਆ ਕੇ ਬੈਠ ਕੇ ਆਪਣੀ ਜੋ ਉਹਨਾਂ ਦੀ ਪਰੇਸ਼ਾਨੀ ਹੈ ਉਹਨਾਂ ਨੂੰ ਬੈਠ ਕੇ ਹੀ ਗੱਲ ਕਰਨੀ ਪੈਣੀ ਹੈ ਮੁੱਦਾ ਢੜਕਾਣ ਨਾਲ ਕੁਝ ਨਹੀਂ ਹੋਣਾ ਇਹਨਾਂ ਆਪਣੀ ਕਲੋਨੀ ਦੀ ਹੀ ਰੈਪੋ ਖਰਾਬ ਕਰ ਰਿਆ ਸਰ ਠੀਕ ਹੈ ਤੇ ਬਗ ਹੁਣ ਸਾਰੀ ਕਲੋਨੀ ਕੱਟੀ ਆ ਤੁਹਾਡੇ ਸਾਰੀ ਕੱਟੀਆਂ ਸਰ ਦੇਖ ਲਓ ਸਰ ਇਹ ਆਪਣੇ ਘਰ ਦੇ ਬੰਦੇ ਨਹੀਂ ਆ ਸਰ ਇਸ ਹਾਰਿਕ ਕਲੋਨੀ ਦੇ ਬੰਦੇ ਆ ਹਾਂਜੀ ਹਾਂਜੀ ਸਭ ਕੁਛ ਨੇ ਸਰ ਸਭ ਕੁਛ ਨੇ ਔਰ ਸਭ ਦੀ ਉਹਨਾਂ ਨੂੰ ਆਪਣੇ ਨਾਲ ਲੈ ਕੇ ਚੰਨ ਨੂੰ ਸਰ ਤੁਸੀਂ ਪੁੱਛ ਲਓ ਸਰ ਹਾਰਿਕ ਨੂੰ ਪਤਾ ਹੈ ਮੇਰਾ ਨੰਬਰ ਹੈ ਹਾਰਿਕ ਮੈਨੂੰ ਫੋਨ ਕਰਦਾ ਕੋਈ ਕੰਮ ਪੈਂਦਾ ਹੈ ਤੇ ਜੇ ਮੈਂ ਨਾ ਫੋਨ ਚੱਕਾਂ ਤਾਂ ਕੋਈ ਵੀ ਕਹਿ ਸਕਦਾ ਕਿ ਹਾਂ ਵੀ ਮੈਡਮ ਸਾਡੇ ਨਾਲ ਨਹੀਂ ਹੈਗੇ ਕੋਈ ਇਦਾਰਾ ਬੰਦਾ ਨਹੀਂ ਹੈ ਸਰ ਸਭ ਸੈਟੀਸਫਾਈਡ ਨੇ ਬਿਲਕੁਲ ਸਰ ਜੀ